ਦੇਖੋ, ਜਿਹੜਾ ਡੇਰਾ ਬਾਬਾ ਨਾਨਕ ਦਾ ਏਰੀਆ ਹੈ, ਉਸ ਜਗ੍ਹਾ ਦੇ ਉੱਤੇ ਕਰੀਬ-ਕਰੀਬ ਜੇ ਮੈਂ ਗੱਲ ਕਰਾਂ, 50-60 ਪਿੰਡ ਇਸ ਤਰ੍ਹਾਂ ਦੇ ਆ ਜਿੱਥੇ ਪਾਣੀ 6-6, 7-7 ਫੁੱਟ ਪਾਣੀ ਭਰ ਗਿਆ ਸੀ ਔਰ ਲੋਕਾਂ ਦਾ ਉੱਥੇ ਜੋ ਬਾਹਰ ਨਿਕਲਣਾ ਬੜਾ ਮੁਸ਼ਕਲ ਸੀ, ਨਾ ਕੋਈ ਜਾ ਸਕਦਾ ਸੀ, ਨਾ ਕੋਈ ਆ ਸਕਦਾ ਸੀ। ਸੋ ਜਦੋਂ ਸਾਨੂੰ ਪਤਾ ਲੱਗਿਆ ਅੱਜ ਤੋਂ 10 ਦਿਨ ਪਹਿਲਾਂ, ਅਸੀਂ ਇਮੀਡੀਏਟਲੀ ਇੱਥੋਂ ਆਪਣਾ ਸਾਰਾ ਰਾਸ਼ਨ, ਸੇਵਾਦਾਰ, ਲਾਂਗਰੀ ਔਰ ਸਾਰੇ ਬਰਤਨ ਵਗੈਰਾ ਸਾਰਾ ਕੁਝ ਇੱਥੋਂ ਭੇਜ ਕੇ ਅਸੀਂ ਇਮੀਡੀਏਟਲੀ ਉੱਥੇ ਆਪਣਾ ਰਾਹਤ ਕੈਂਪ ਜਿਹੜਾ ਸਥਾਪਿਤ ਕੀਤਾ ਔਰ ਉਸ ਕੈਂਪ ਦੇ ਵਿੱਚ ਲੰਗਰ ਬਣਾ ਕੇ, ਲੰਗਰ ਦੀਆਂ ਕਿੱਟਾਂ ਤਿਆਰ ਕਰਕੇ, ਪੈਕਟ ਤਿਆਰ ਕਰਕੇ ਬੋਟ ਦਾ ਅਰੇਂਜਮੈਂਟ ਕੀਤਾ। ਹਾਲਾਂਕਿ ਸਾਨੂੰ ਉਹ ਬੋਟ ਜਿਹੜੀ ਆ ਅਸੀਂ ਸਰਕਾਰ ਕੋਲੋਂ ਮੰਗਦੇ ਰਹੇ, 2 ਦਿਨ ਸਾਨੂੰ ਨਹੀਂ ਮਿਲੀ, ਪਰ ਅਲਟੀਮੇਟਲੀ ਅਸੀਂ ਉਹ ਬੋਟ ਦਾ ਇੰਤਜ਼ਾਮ ਕੀਤਾ। ਟਰੈਕਟਰ ਟਰਾਲੀਆਂ ਦੇ ਮਾਧਿਅਮ ਦੇ ਨਾਲ ਜੋ ਆਈਡੀਏ ਦੇ ਨਾਲ ਜੋ ਸੜਕ ਜਾ ਰਹੀ ਸੀ, ਉਹਦੇ ਉੱਤੇ ਜਾ ਕੇ ਅਸੀਂ ਖੁਦ, ਮੇਰੇ ਨਾਲ ਸਾਡੇ ਮੈਂਬਰ ਸਾਹਿਬ, ਸਾਰੇ ਪਿੰਡ-ਪਿੰਡ ਜਾ ਕੇ ਅਸੀਂ ਜਿਹੜਾ ਲੰਗਰ ਹੈ ਉਹ ਦੇ ਕੇ ਆਏ। ਜਿੱਥੇ ਕੁਝ ਪਿੰਡ ਐਸੇ ਸੀ ਜਿੱਥੇ ਲੰਗਰ ਪਹੁੰਚ ਹੀ ਨਹੀਂ ਪਾ ਰਿਹਾ ਸੀ, ਅਸੀਂ ਉੱਥੇ ਵੀ ਗਏ, ਉੱਥੇ ਵੀ ਜਾ ਕੇ ਅਸੀਂ ਲੰਗਰ ਵੰਡ ਕੇ ਆਏ ਹਾਂ। ਪਰਸੋਂ ਹੀ ਅਜੇ ਅਸੀਂ ਵਾਪਸ ਆਏ ਹਾਂ। ਸੋ ਉਸ ਏਰੀਆ ਦੇ ਵਿੱਚ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਸੇਵਾਵਾਂ ਚੱਲ ਰਹੀਆਂ, ਉਹਦੇ 'ਚ ਸਾਨੂੰ ਲੋਕਲ ਪਿੰਡ ਦੇ ਜਿੱਥੇ ਅਸੀਂ ਕੈਂਪ ਲਗਾਇਆ ਪਠਾਣਾ ਪਿੰਡ ਦੇ ਵਿੱਚ, ਉੱਥੇ ਵੀ ਸਾਨੂੰ ਉਸ ਸੰਗਤ ਦਾ ਬਹੁਤ ਭਰਪੂਰ ਸਹਿਯੋਗ ਮਿਲ ਰਿਹਾ ਔਰ ਬਾਕੀ ਵੀ ਸੰਗਤ ਹੋਰ ਦੂਰੋਂ ਨੇੜਿਓਂ ਜਿਹੜੀ ਆ ਰਹੀ ਆ, ਉਹ ਵੀ ਉੱਥੇ ਲੰਗਰ ਸਾਡੇ ਕੈਂਪ ਦੇ ਵਿੱਚ ਪਹੁੰਚਾ ਰਹੀ ਹੈ।